ਮੂਸੇਵਾਲਾ ਤੁਹਾਨੂੰ ਚਾਚਾ ਕਹਿੰਦਾ ਸੀ ਤਾਂ raja warring ਮੂਸੇਵਾਲੇ ਨੂੰ ਆਪਣਾ ਜਿਗਰੀ ਯਾਰ ਮੰਨਦਾ ਹੈ। ਲੁਧਿਆਣੇ ਤੋਂ ਚੋਣ ਲੜ ਰਹੇ ਵੜਿੰਗ ਦੀ ਸਿਆਸਤ ਨੂੰ ਕਿਵੇਂ ਦੇਖਦੇ?
ਵੜਿੰਗ ਪੂਰਾ ਤਗੜਾ ਸਿਆਸਤਦਾਨ ਆ। ਸਿਆਸਤਦਾਨ ਕੀ ਪੂਰਾ ਤਾਂ ਪੂਰੀਆਂ ਉਹਨਾਂ ਗੇਮਾਂ ਪਾਈਆਂ ਨੇ, ਹੁਣ ਵੀ ਪਾਈਆਂ, ਪਹਿਲਾਂ ਵੀ ਪਾਈਆਂ ਨੇ।
ਹੂੰ
ਪਹਿਲੀ ਗੱਲ ਤਾਂ ਇਹਨੇ ਵੇਖੋ ਤੁਸੀਂ, ਪਹਿਲੀ ਗੇਮ ਇਹਨੇ ਉਹਦੇ ਤੇ ਹੀ ਪਾਈ ਆ ਆਪਣੇ ਤੇ, ਜਦੋਂ sidhu moosewala ਸਾਹਿਬ ਪੂਰੇ ਹੋਏ ਨੇ, ਉਦਣ ਇਹਨੇ ਸੰਸਕਾਰ ਕਰਵਾਇਆ।
ਹੂੰ
ਹਾਂ, ਮਤਲਬ ਕਿ ਉਹ ਸੰਸਕਾਰ ਕਿਉਂ ਹੋਇਆ?
ਹੂੰ
ਉਹ ਇਸ ਕਰਕੇ ਹੋਇਆ ਵੀ ਬਾਡੀਆਂ ਦੇ ਇੱਕ ਨਾ ਸਾਡਾ ਰੌਲਾ ਚੱਲਦਾ ਸੀਗਾ ਉੱਥੇ ਰਾਜਸਥਾਨ ਦੇ ਵਿੱਚ, ਸਮਝ ਗਏ ਨਾ ਗੱਲ?
ਹੂੰ
ਉੱਥੇ ਫਿਰ ਫੋਨ ਕੀਤਾ ਗਿਆ ਵੀ ਜਾਂ ਤਾਂ ਅੰਦਰ ਆ ਜਾ, ਓਪਨ ਹੋਣੀਆਂ ਨੇ, ਠੀਕ ਆ, ਜਾਂਚ ਹੋਣੀ ਲੱਗੀ ਆ, ਤੇ ਜਾਂ ਫਿਰ ਇਹ ਤੇਰੇ ਹੱਥ ਵਾਸੇ ਆ।
ਹੂੰ ਸੰਸਕਾਰ ਕਰੋ ਵੀ ਸੰਸਕਾਰ ਕਰੋ।
ਹਾਂ, ਮੈਨੂੰ ਮੈਂ ਨੜਿੰਨਵੇਂ ਪਰਸੈਂਟ ਕਹਿ ਸਕਦਾ ਇਹ ਗੱਲ ਵੀ ਇਹ ਗੱਲ ਹੋਈ ਆ।
ਹੂੰ
ਉਸ ਤਹਿਤ ਉਸ ਸਾਡੇ ਭਰਾ ਦਾ ਸੰਸਕਾਰ ਕੀਤਾ ਗਿਆ। ਅੱਜ ਇਸ ਗੱਲ ਨੂੰ ਕੋਈ ਮੰਨੇ ਜਾਂ ਨਾ ਮੰਨੇ, ਤੇ ਮੰਨਣ ਦੇਣਾ ਵੀ ਨਹੀਂਗਾ।
ਹੂੰ
ਬਹੁਤ ਡੂੰਘੀ ਸਿਆਸਤ ਹੋ ਅੱਜ ਵੀ ਹੋ ਰਹੀ ਆ,
ਹੂੰ
ਉਧਰ ਨਹੀਂ, ਅੱਜ ਵੀ ਹੋ ਰਹੀ ਆ। ਤੁਸੀਂ ਇਹ ਵੇਖੋ, ਇੱਕ ਗੱਲ ਹੋਰ ਹੈ, ਚਲੋ ਚਲੋ ਆਪਾਂ ਇਹਨੂੰ ਗੱਲ ਨੂੰ ਛੱਡੀਏ, ਆਪਾਂ ਵੋਟਾਂ ਦੇ ਮੁੱਦੇ ਤੇ ਆਈਏ। ਤੁਸੀਂ ਅੰਮ੍ਰਿਤਾ ਵੜਿੰਗ ਹੰਡਰਡ ਪਰਸੈਂਟ ਇਲੈਕਸ਼ਨ ਜਿੱਤ ਰਹੀ ਆ, ਸਾਰੀਆਂ ਰਿਪੋਰਟਾਂ ਮਤਲਬ ਕਿ ਇਹ ਕਹਿ ਰਹੀਆਂ ਨੇ ਵੀ ਅੰਮ੍ਰਿਤਾ ਵੜਿੰਗ ਜਿਹੜੀ ਇੱਥੋਂ ਵਿਨ ਆ ਲਗਭਗ।
ਬਠਿੰਡੇ ਤੋਂ।
ਪਹਿਲਾਂ ਹੀ ਰਿਪੋਰਟਾਂ ਆ ਗਈਆਂ ਸੀਗੀਆਂ, ਫਿਰ ਪਿੱਛੇ ਕਿਉਂ ਹਟੇ? ਪਿੱਛੇ ਹਟਣ ਦਾ ਕਾਰਨ ਸਿਰਫ ਇਹ ਹੀ ਆ ਵੀ ਤੂੰ ਖੁੱਡੀਆਂ ਨੂੰ ਕਾਕਾ ਜਿਤਾਉਣਾ ਆ, ਪਿੱਛੇ ਆ ਜਾ।
ਹੂੰ
ਭਗਵੰਤ ਮਾਨ ਨੇ ਕੰਨ ਮਰੋੜ ਕੇ, ਬਾਂਹ ਮਰੋੜ ਕੇ ਨਾ ਪਿੱਛੇ ਲਾ ਕੇ ਉਹਨੇ ਹਾਂ ਇੱਧਰ ਆ, ਠੀਕ ਹੈ ਗੱਲ, ਲੋ ਲੁਧਿਆਣੇ ਭੇਜਤਾ ਵੀ ਲੁਧਿਆਣੇ ਵੀ ਬੰਦਾ ਜਿਤਾਣ ਕੇ ਸਾਡਾ,
ਹੂੰ ਹੂੰ
ਇੱਥੋਂ ਤਾਂ ਜਿਤਾਉਣਾ ਹੀ ਜਿਤਾਉਣਾ, ਤੂੰ ਜਦੋਂ ਪਿੱਛੋਂ ਹਟ ਗਿਆ। ਜੀਤ ਮਹਿੰਦਰ ਵਿਰਕ, ਮੈਂ ਨਹੀਂ ਕਹਿੰਦਾ ਮਾੜਾ ਆ, ਪਰ ਉਹ ਗੱਲ ਤਾਂ ਨਹੀਂ ਨਾ ਜਿਹੜਾ ਇੱਕ ਬੰਦਾ ਦੋ ਸਾਲਾਂ ਤੋਂ ਤਿਆਰੀ ਕਰ ਰਿਹਾ ਮੈਂਬਰ ਪਾਰਲੀਮੈਂਟ ਵਾਸਤੇ ਹੈ, ਉਹ ਬੰਦੇ ਨੂੰ ਤਾਂ ਚੁੱਕ ਕੇ ਤੁਸੀਂ ਲੁਧਿਆਣੇ ਭੇਜ ਦਿਓ।
ਹੂੰ ਹੂੰ
ਜਿਹੜਾ ਇੱਕ ਬੰਦਾ ਹਲਕੇ ਦੇ ਵਿੱਚ ਕੰਮ ਕਰ ਰਿਹਾ, ਉਹਨੂੰ ਤੁਸੀਂ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਲੜਾ ਦਿਓ।
ਹੂੰ
ਵਿਨ ਹੋਈ ਸੀਟ ਜਿਹੜੀ ਇਹਨਾਂ ਨੇ ਇੱਥੋਂ ਛੱਡੀ ਆ ਸਿਰਫ ਇਹ
ਉਹ ਕਹਿੰਦੇ ਵੀ ਪਾਰਟੀ ਡਿਸੀਜਨ।
ਪਾਰਟੀ ਡਿਸੀਜਨ। ਮੇਰੀ ਗੱਲ ਸੁਣ ਲਓ, ਇਹ ਇਹ ਹੈੱਡ ਆ, ਇਹ ਪ੍ਰੈਜ਼ੀਡੈਂਟ ਆ punjab ਦਾ। ਯਾਰ ਜੇ ਕਮਾਲ ਕਰੀ ਜਾਣਾ ਤੁਸੀਂ, ਟਿਕਟਾਂ ਇਹ ਵੰਡਣ ਵਾਲੇ ਹੈਂ, ਤੇ ਇਹਨਾਂ ਨੂੰ ਕਿਵੇਂ ਹੋ ਸਕਦਾ ਵੀ ਇਹਨਾਂ ਨੂੰ ਮੂਵ ਕਰਦੇ ਕੋਈ ਲੁਧਿਆਣੇ?
ਹੂੰ
ਇਹ ਕਦੀ ਗੱਲ ਹੋ ਸਕਦੀ?
ਹੂੰ
ਮੰਨਣ ਦੇ ਕਿਸੇ 'ਚ ਗੱਲ ਆ ਸਕਦੀ ਹੈ?
ਕਿਹਨੂੰ ਜਿਤਾਉਣਗੇ ਆਪਾਂ ਫਿਰ? ਤੁਹਾਨੂੰ ਕੀ ਲੱਗਦਾ raja warring ਕਿਹਨੂੰ ਜਿਤਾਉਣਗੇ ਲੁਧਿਆਣੇ?
ਲੁਧਿਆਣੇ ਆਪਦੇ ਬੰਦੇ ਨੂੰ ਕਿਸੇ ਨੂੰ ਜਿਤਾਊਗਾ ਹੈ?
ਇਹ- ਇਹਨਾਂ ਦਾ ਸਾਂਝਾ ਦੋਸਤ ਆ ਕੋਈ?
ਸਾਂਝਾ ਸਾਂਝਾ ਦੋਸਤ ਹੈ ਇਹਨਾਂ ਦਾ। ਹੁਣ ਇੱਥੇ ਕੀ ਨਾਂ ਆ, ਆ ਜਿਹੜਾ ਮੁੰਡਾ ਕਲਾਕਾਰ ਆ ਅਨਮੋਲ, ਹਾਂ, ਤੇ ਇਹਨੂੰ ਕਿਹੜਾ ਹੈ, ਕਰਮਜੀਤ ਅਨਮੋਲ, ਹਾਂ, ਉਹਨੂੰ ਉਹਨੂੰ ਵੀ ਇਹ ਜਿਤਾਊਗਾ।
ਹੂੰ ਹਾਂ ਹਾਂ, ਬਾਤਰਾ, ਕਰਮਜੀਤ ਨੂੰ। ਅੱਛਾ,
ਹਾਂ, ਬਹੁਤ ਡੂੰਘੀਆਂ ਚਾਲਾਂ ਚੱਲ ਰਹੀਆਂ ਨੇ।
ਹੋਰ ਦੱਸੋ ਤੁਸੀਂ, ਅਕਾਲੀਆਂ ਨੇ ਵੀ ਲੈ ਸੌਦਾ ਕੀਤਾ, ਹੋਰ ਦੱਸੋ ਤੁਸੀਂ। ਇੱਥੇ ਇਹਨਾਂ ਦਾ ਗੇਮਾਂ ਬੜੀਆਂ ਪਾਸੇ ਪਈਆਂ ਹੋਈਆਂ ਨੇ, ਸਾਰੇ ਪਾਸੇ ਨਾ ਜਿਵੇਂ ਗੇਮ ਖੇਡ ਰਹੇ ਨੇ, ਅਕਾਲੀਆਂ ਨਾਲ ਅਲੱਗ ਖੇਡ ਰਹੇ ਨੇ, ਆਪ ਵਾਲਿਆਂ ਨਾਲ ਅਲੱਗ ਖੇਡ ਰਹੇ ਨੇ।
ਹੂੰ
ਇੱਥੋਂ ਅਕਾਲੀਆਂ ਨੇ ਕਹਿਤਾ ਵੀ ਸਾਨੂੰ ਵੋਟਾਂ ਪਾਓ, ਹਰਸਿਮਰਤ ਕੌਰ ਨੂੰ ਪਵਾਓ, ਤੇ ਉੱਥੇ ਅਸੀਂ ਖਹਿਰੇ ਨੂੰ ਪਵਾਉਣੇ ਆ।
ਹੂੰ
ਇਹ ਵੀ ਗੱਲ ਆ ਵਿੱਚ, ਇੱਕ ਇਹ ਵੀ ਰਾਹ ਆ ਉਹਨਾਂ ਨੂੰ ਬਾਈਪਾਸ ਕਰਕੇ। ਦੇਖੋ ਤੁਸੀਂ ਕਿੱਧਰ ਨੂੰ ਇਹ ਗੇਮਾਂ ਜਾਂਦੀਆਂ ਨੇ।
ਜੇ ਲੋਕ ਸਮਝ ਜਾਣ, ਇਹਨਾਂ ਦੇ ਗੇਮਾਂ ਖਤਮ ਹੋ ਜਾਣ।
ਹਾਂ, ਲੋਕਾਂ ਨੂੰ ਪਤਾ ਨਹੀਂ ਇਹ ਬਾਅਦ ਚ ਸਮਝਣਗੇ, ਜੇ ਦੋ ਚਾਰ ਮਹੀਨੇ ਬਾਅਦ ਚ ਸਮਝਣਗੇ, ਦੋ ਮਹੀਨੇ, ਪਰ ਮੈਂ ਤੁਹਾਨੂੰ ਆਉਣ ਵਾਲੀਆਂ ਗੱਲਾਂ ਅੱਜ ਦੱਸਤੀਆਂ ਨੇ, ਜੇ ਗੱਲਾਂ ਨਾ ਨਿਕਲਣ ਜੋ ਮਰਜ਼ੀ ਕਹਿ ਦਿਓ ਤੁਸੀਂ।
ਲੁਧਿਆਣੇ ਕਿਹਨੂੰ ਸਪੋਰਟ ਕਰਦੇ ਹੋ ਤੁਸੀਂ, ਕਿਹਨੂੰ ਵੋਟ ਪਾਉਣ ਲੋਕ?
ਮੈਂ ਕਮਲਜੀਤ ਬਰਾੜ ਨੂੰ, ਕਿਉਂ ਸਾਡੀ ਹਮੇਸ਼ਾ ਪੰਥ ਦੀ ਗੱਲ ਕਰਦਾ ਆ, ਬਹੁਤ ਵਧੀਆ ਬੀਬਾ ਬੰਦਾ ਆ, ਪਰ ਆਪਾਂ ਦਿਲੋਂ ਉਹਦੀ ਸਪੋਰਟ ਕਰਦੇ ਹਾਂ।
ਹੂੰ ਆਜ਼ਾਦ ਖੜ ਰਿਹਾ ਹੈ ਨਾ ਉਹ।
ਕੋਈ ਗੱਲ ਨਹੀਂ, ਫਿਰ ਕੀ ਹੈ, ਯਾਦ ਕਰ ਮਰਦਾਂ ਦੇ ਮਗਰ ਖੜਨਾ ਚਾਹੀਦਾ।
ਖਡੂਰ ਸਾਹਿਬ ਇੱਥੇ ਰਾਣਾ ਗੁਰਜੀਤ ਨੇ ਬਹੁਤ ਹੱਥ ਮਾਰਿਆ ਕਿ ਆਪਦੇ ਮੁੰਡੇ ਨੂੰ ਟਿਕਟ ਦਵਾ ਦੇਵੇ, ਪਰ ਜਦੋਂ ਅੰਮ੍ਰਿਤਪਾਲ ਨੇ ਅਨਾਉਂਸ ਕਰਤਾ ਕਿ ਆਜ਼ਾਦ ਲੜਨਗੇ ਤੇ ਰਾਣੇ ਨੇ ਜ਼ੋਰ ਮਾਰਨਾ ਬੰਦ ਕਰਤਾ। ਕੁਲਵੀਰ ਜ਼ੀਰਾ ਖੜੇ ਉੱਥੋਂ, ਵਿਰਸਾ ਸਿੰਘ ਬਲਟੋਹਾ ਨੇ, ਲਾਲਜੀਤ ਭੁੱਲਰ ਹੈ। ਕਿਵੇਂ ਦੇਖਦੇ ਹੋ ਇਸ ਟੱਕਰ ਨੂੰ?
ਵੀਰੇ, ਜਿਹੜਾ ਕਲ ਕੁਲਬੀਰ ਜੀਰਾ ਆ, ਇਹ ਵੀ ਟਿਕਟ ਆ ਜਿਹੜੀ ਇਹ ਫਿਰੋਜ਼ਪੁਰ ਤੋਂ ਮੰਗਦਾ ਸੀਗਾ, ਠੀਕ ਹੈ ਗੱਲ।
ਹੂੰ
ਇਹ ਹੁਣ ਇਹਨਾਂ ਨੂੰ ਐ ਕਹਿਤਾ ਵੀ ਇੰਦਰਜੀਤ ਸਿੰਘ ਜੀਰਾ ਜਿਹੜਾ ਉਹ ਪੰਥਕ ਬੰਦਾ ਸੀਗਾ।
ਹੂੰ
ਪੰਥਕ ਬੰਦੇ ਤਾਂ ਹੈਗੇ, ਪਰ ਇਹ ਤਾਂ ਕਾਂਗਰਸ ਦੇ ਵਿੱਚ ਹੀ ਹੈ ਨਾ, ਕਿ ਗਲਤ ਗੱਲ ਆ?
ਹੂੰ ਹੂੰ
ਤਾਂ ਪੰਥਕ ਤਾਂ ਤਾਂ ਹੀ ਹੁੰਦੇ ਪਿੱਛੇ ਹਟ ਜਾਂਦੇ ਸੀਟ ਛੱਡ ਕੇ। ਇੱਕ ਬੰਦਾ ਜਿਹੜਾ ਜੇਲ੍ਹ 'ਚ ਦੁੱਖ ਕੱਟ ਰਿਹਾ, ਜਿਹਦੇ ਤੇ ਐਨ ਐਸ ਆਈ ਲਾਈ ਆ ਸੈਂਟਰ ਦੀ ਸਰਕਾਰ ਨੇ, ਹੈਂ, ਤੇ ਜੇ ਤੂੰ ਉਸੇ ਉਹਦੇ ਪਿੱਛੇ ਹਟ ਜਾਓਗੇ, ਜੇ ਬੰਦਾ ਬਾਹਰ ਆ ਜਾਊਗਾ ਤੇ ਫਿਰ ਕੀ ਹੋ ਜਾਊਗਾ?
ਹੂੰ ਹੂੰ ਹੂੰ
ਸਿਰਫ ਲਾਲਚ ਆ, ਪੰਥਕ ਥੋੜੀ ਨੇ।
ਹੂੰ ਹੂੰ
ਇਹਨਾਂ ਨੇ ਕੋਈ ਖਡੂਰ ਸਾਹਿਬ ਮੁੱਲ ਥੋੜੀ ਲੈ ਲਿਆ ਆ।
ਹੂੰ
ਹੈ ਰਹਿ ਗਈ ਗੱਲ ਆਪਣੇ ਵਿਰਸਾ ਸਿੰਘ ਵਲਟੋਹਾ ਦੀ, ਇਹ ਤਾਂ ਹੁਣ ਮੇਰੀ ਗੱਲ ਸੁਣ, ਜਿੰਨੀ ਉਹਦੀ ਉਮਰ ਆ, ਹੈਂ, ਤੇ ਜਿੱਦਾਂ ਦਾ ਉਹਦਾ ਸਰੂਪ ਆ, ਮੈਂ ਹੁਣ ਬਾਹਲਾ ਕੁਝ ਕਹਿਣਾ ਨਹੀਂ ਚਾਹੁੰਦਾ, ਉਹਨੂੰ ਬੋਲਣ ਦੀ ਅਕਲ ਹੀ ਨਹੀਂ ਗੀ, ਤਮੀਜ਼ ਹੀ ਹੈ ਨਹੀਂ ਗੀ ਉਹਨੂੰ।
ਹੂੰ ਹੂੰ ਹੂੰ
ਬਦਤਮੀਜ਼ ਆ ਇੰਨਾ, ਉਹਨੂੰ ਬੋਲਣ ਦੀ ਬਿਲਕੁਲ ਇੱਕ ਦੁੱਕੀ ਅਕਲ ਨਹੀਂ, ਚਵਲਾਂ ਮਾਰਦਾ ਸਿਰੇ ਦੀਆਂ। ਉਦੋਂ ਤੂੰ ਹੱਥ ਖੜਾ ਕਰਕੇ ਆ ਗਿਆ, ਹੁਣ ਤੂੰ ਕਹਿਣਾ ਕਿ ਭਾਈ ਸਾਹਿਬ ਵੀ ਉਹ ਲੈ ਪੇਸ਼ ਹੀ ਹੋਏ ਸੀਗੇ, ਫਲਾਨਾ ਹੋਇਆ, ਢਿਮਕਾ ਹੋਇਆ। ਹਰ ਹਰ ਟਾਈਮ ਸਟ੍ਰੈਟਜੀ ਬਦਲਦੇ ਰਹਿਣੇ ਚਾਹੀਦੇ, ਤਰੀਕੇ ਮਤਲਬ ਕਿ ਇਸ ਟਾਈਮ ਨੇ ਬਦਲਦੇ ਰਹਿੰਦੇ ਆ, ਹਨਾ।
ਹੂੰ
ਹਾਂ, ਤੇ ਮੈਨੂੰ ਤਾਂ ਇਹਨਾਂ ਦਾ ਇਹਦਾ ਤਾਂ ਮਾੜਾ ਹੀ ਹਾਲ ਹੈ, ਅਕਾਲੀਆਂ ਦਾ ਤਾਂ ਇੱਥੇ ਕੋਈ ਗੱਲਬਾਤ ਹੀ ਹੈ ਨਹੀਂ ਗੀ।
ਵਲਟੋਹਾ ਕਹਿੰਦੇ ਕਹਿੰਦੇ ਕਿ ਜਿਹੜੀ ਜੇਲ੍ਹ ਅੰਮ੍ਰਿਤਪਾਲ ਭੁਗਤ ਰਿਹਾ ਹੈ, ਉੱਥੇ ਹਰ ਸਹੂਲਤ ਉਹਨੂੰ ਮਿਲ ਰਹੀ, ਤੇ ਆਹ ਜੇਲ੍ਹ ਤਾਂ ਕਹਿੰਦਾ ਮੈਂ ਦੋ ਸਾਲ ਕੱਢ ਲਾਂ।
ਨਹੀਂ, ਹਰ ਸਹੂਲਤ ਕਿੰਨੇ ਦੇਖੀ ਆ, ਕਿੰਨੇ ਹਰ ਸਹੂਲਤ ਦੇਖੀ ਆ? ਉਹ ਤਾਂ ਇੰਨੇ ਤੰਗ ਆ, ਅੱਠ ਅੱਠ ਦਿਨ ਤਾਂ ਵਿਚਾਰੇ ਬੂਹੇ ਅੱਗੇ ਬੈਠੇ ਰਹਿੰਦੇ ਆ, ਹੈਂ, ਉੱਥੇ ਮੁਲਾਕਾਤ ਨਹੀਂ ਹੁੰਦੀ ਵਿਚਾਰਿਆ।
ਹੂੰ ਹੂੰ
ਦੇਖਿਆ ਕਿੰਨਾ ਬੁਰਾ ਹਾਲ, ਉੱਪਰ ਛਾਲਾਂ ਲੱਗੀਆਂ ਨੇ, ਲੂਜ ਮੋਸ਼ਨ ਲੱਗੇ ਆ, ਕਈਆਂ ਨੂੰ ਪੀਲੀਆ ਹੋ ਗਿਆ, ਕਿੰਨਿਆਂ ਦੇ ਸ਼ੂਗਰ ਹੋਈ, ਉਹਨਾਂ ਦਵਾਈ ਤੱਕ ਨਹੀਂ ਦਵਾਉਂਦੇ। ਇਹ ਪਤਾ ਨਹੀਂ ਕਿਹੜੇ ਦੇ ਪਿਓ ਵਾਲੇ ਕੈਮਰੇ ਲੱਗੇ ਹੋਏ ਨੇ ਉੱਥੇ ਬਲਟੋਏ ਦੇ।
ਹੂੰ
ਇਹਨੂੰ ਇਹਨੂੰ ਗੱਲ ਕਰਨ ਲੱਗਿਆ ਵੀਰੇ ਇਹਨੂੰ ਸ਼ਰਮ ਨਹੀਂ ਆਉਂਦੀ। ਮੈਂ ਤੈਨੂੰ ਸੱਚੀ ਗੱਲ ਦੱਸਾਂ, ਇਹ ਬਹੁਤ ਗਲਤ ਬੋਲਦਾ ਆ।
ਹੂੰ
ਨਹੀਂ, ਇਹ ਕਹਿੰਦਾ ਮੈਂ ਪੰਥਕ ਆ। ਮੇਰੀ ਗੱਲ ਸੁਣੋ, ਫਿਰ ਇਹਨੇ ਪਾਰਟੀ ਕਿਉਂ ਨਾ ਛੱਡੀ ਜਦੋਂ ਇਹਨੂੰ ਨਹੀਂ ਨਹੀਂ ਬੇਅਦਬੀ ਹੋਈ ਆ ਜਾਂ ਕੀ ਨਾਮ ਆਪਣਾ ਕੀ ਨਾਮ ਸਰਸੇ ਵਾਲੇ ਸਾਧ ਨੂੰ ਇਹਨਾਂ ਨੇ ਮਾਫੀ ਦਿੱਤੀ ਆ, ਉਦੋਂ ਕਿੱਥੇ ਗਿਆ ਸੀ ਇਹ ਵੱਡਾ ਸਰਦਾਰ? ਉਦੋਂ ਮਾਰਦਾ ਚਲਾ ਕੇ ਹੈਂ, ਤੱਕੜੀ ਵਾਲਾ ਜਿਹੜਾ ਇਹਨੇ ਗਲ ਚ ਪਾਇਆ ਸੀਗਾ ਆ ਪਿਆ ਤੁਹਾਡਾ ਹੈਂ, ਉਦੋਂ ਤਾਂ ਤੂੰ ਝੋਲੀ ਕੀਤੀ ਬੈਠਾ ਆ। ਉਦੋਂ ਸਿਕਿਉਰਟੀਆਂ, ਉਦੋਂ ਇਹਨਾਂ ਨੂੰ ਸਿਕਿਉਰਟੀਆਂ ਦੀ ਸਿਕਿਉਰਟੀਆਂ ਦੀ ਜ਼ਰੂਰਤ ਸੀ ਨਾ, ਮੰਤਰੀ ਸੀਗਾ, ਮਾਰਦਾ ਉਦੋਂ ਚਲਾ ਕੇ, ਫਿਰ ਮੰਨਦੇ ਵੀ ਪੰਥਕ ਆ, ਫਿਰ ਤੇਰੇ ਨਾਲ ਖੜਦੇ।
ਲੱਗ ਹੂੰ ਹੂੰ
ਤੂੰ ਖੜਾ ਤਾਂ ਫਿਰ ਉਹਨਾਂ ਧਿਰਾਂ ਦੇ ਨਾਲ ਰਿਹਾ ਨਾ ਜਿਹੜੀਆਂ ਬੇਅਦਬੀਆਂ ਕਰਾਉਂਦੀਆਂ ਰਹੀਆਂ, ਜਿਹੜਾ ਮਾਫੀ ਦਿੰਦੇ ਰਹੇ ਨੇ।
ਹੂੰ
ਹੈਂ ਨਹੀਂ ਪੰਥ ਹੈਂ ਬਲਟ
ਲੱਗਦਾ ਬਲ ਬਲਟੋ ਬਲਟੋਆ ਝੂਠ ਬੋਲ ਰਿਹਾ ਲੱਗਦਾ।
ਲੈ ਸ਼ਰੇਆਮ ਬਾਈ ਝੂਠ ਬੋਲ ਰਿਹਾ ਯਾਰ, ਕਮਾਲ ਕਰਦੇ ਹੋ ਤੁਸੀਂ। ਮੇਰੀ ਗੱਲ ਸੁਣੋ, ਮਾੜਾ ਕੀ ਕੀਤਾ ਅੰਮ੍ਰਿਤਪਾਲ ਨੇ? ਇਹ ਮਾੜੀ ਗੱਲ ਹੈ ਵੀ ਕਿਸੇ ਨੂੰ ਅੰਮ੍ਰਿਤ ਛਕਾਉਣਾ? ਤੁਹਾਨੂੰ ਮੇਰੀ ਗੱਲ ਸੁਣ ਲਾ, ਆਪਾਂ ਸਿੱਖੀ ਸਰੂਪ ਚ ਨਹੀਂ ਗੇ, ਆਪਾਂ ਨੂੰ ਜੇ ਕੋਈ ਅੰਮ੍ਰਿਤ ਛਕਾ ਦੇ, ਜੇ ਕੋਈ ਆਪਾਂ ਨਸ਼ਾ ਕਰਦੇ ਹਾਂ, ਆ ਪਹਿਲੀ ਗੱਲ ਤਾਂ ਜਦੋਂ ਸਿੱਖੀ ਸਰੂਪ ਦੇ ਵਿੱਚ ਆਪਾਂ ਨੂੰ ਆਪਣੀ ਮਾਂ ਦੇਖੂਗੀ, ਪਿਓ ਦੇਖੂਗਾ, ਉਹਨਾਂ ਨੇ ਵੈਸੇ ਗੱਲ ਨਾਲ ਚੁੰਮ ਕੇ ਲਾ ਲੈਣਾ ਆ, ਹੈਂ ਕਿ ਗਲਤ ਗੱਲ ਆ?
ਹੂੰ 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 ਸਹੀ।
ਫਿਰ ਜਿਹੜਾ ਕੋਈ ਬੰਦਾ ਨਸ਼ਾ ਕਰਦਾ ਆ, ਉਹਦਾ ਪੁੱਤ ਨਸ਼ਾ ਛੱਡ ਜੇ, ਐਦੂ ਵੱਡਾ ਕੀ ਸੁਰਗ ਆ?
ਹੂੰ ਹੂੰ
ਇਹ ਇਹ ਕੋਈ ਮਾੜਾ ਕੰਮ ਸੀਗਾ?
ਅੱਛਾ ਕੰਮ ਸੀ।
ਹੈਂ ਤੇ ਫਿਰ ਇਹਨੂੰ ਕਿਉਂ, ਇਹਨਾਂ ਨੂੰ ਬੁਰਾ ਕਿਉਂ ਲੱਗਦਾ ਆ? ਪਹਿਲਾਂ ਤਾਂ ਤੂੰ ਉਹਦੀਆਂ ਸਿਫਤਾਂ ਕਰਦਾ ਸੀਗਾ ਵੀ ਐਨ ਐਸ ਆਈ ਲਾ ਕੇ ਤੇ ਮਾੜਾ ਕੀਤਾ ਆ ਆਪਣੇ ਸੈਂਟਰ ਸਰਕਾਰ ਨੇ, ਭਾਜਪਾ ਨੇ, ਹੈਂ ਹੁਣ ਤੂੰ ਉਹਨੂੰ ਬਦਨਾਮੀ ਕਰਨ ਤੇ ਲੱਗਿਆ।
ਹੂੰ ਹੂੰ
ਨਹੀਂ, ਪੁਰਾਣੀਆਂ ਵੀਡੀਓ ਤਾਂ ਕੱਢ ਕੇ ਦੇਖੋ ਕਦੀ, ਸਾਹਮਣੇ ਤੇ ਸਵਾਲ ਤਾਂ ਕਰਿਆ ਕਰੋ ਨਾ।
ਹੂੰ
ਫਿਰ ਰਹਿ ਗਈ ਗੱਲ ਇੱਕ ਕਰਨ, ਜਿਹੜੀ ਬੀਜੇਪੀ ਸਰਕਾਰ ਆ, ਤਾਂ ਆਪਾਂ ਨੂੰ ਪਤਾ ਆਰ ਐਸ ਐਸ ਪੂਰੇ ਇੰਡੀਆ ਦੇ ਵਿੱਚ ਚੰਗੀ ਤਰ੍ਹਾਂ ਪੈਰ ਪਸਾਰ ਸਕੀ, ਇੰਡੀਆ 'ਚ ਨਹੀਂ ਪੂਰੇ ਵਰਲਡ 'ਚ ਪਸਾਰ ਸਕ ਪਸਾਲੇ ਇਹਨਾਂ ਨੇ।
ਹੂੰ ਹਾਂਜੀ।
ਫਿਰ ਇਹਨਾਂ ਦਾ ਕਾਰਨ ਕੀ ਆ? ਇਹਨਾਂ ਨੇ ਗੱਲ ਸ਼ੁਰੂ ਕਰਨੀ ਆਰ ਐਸ ਐਸ ਨੇ ਗੁਰੂ ਤੇਗ ਬਹਾਦਰ ਸਾਹਿਬ ਤੋਂ, ਫਿਰ ਇਹਨਾਂ ਨੇ ਗੱਲ ਲੈ ਕੇ ਆਉਣੀ ਹੈ ਗੁਰੂ ਦਸਵੇਂ ਪਾਤਸ਼ਾਹ ਤੇ, ਫਿਰ ਆਪਾਂ ਨੂੰ ਐਂ ਲੱਗਦਾ ਸਾਡੇ ਆਪਦੇ ਨੇ।
ਹੂੰ ਹੂੰ
ਫਿਰ ਜਦੋਂ ਅਸੀਂ ਉਹਨਾਂ ਦੇ ਥੋੜ੍ਹੇ ਜਿਹੇ ਹੋ ਜਾਂਦੇ ਹਾਂ, ਸੌਰੀ, ਫਿਰ ਉਹ ਖਾਕੀ ਨਿੱਕਰ ਵਿਖਾਉਣ ਵਿਖਾ ਦਿੰਦੇ ਨਾਲ ਦੀ ਨਾਲ ਹੀ, ਹੈਂ ਵੀ ਸਾਡਾ ਆਹ ਰੂਪ ਆ।
ਹੂੰ ਹੂੰ
ਇਹਨਾਂ ਨੂੰ ਆਰ ਐਸ ਐਸ ਨੂੰ ਭਜਾਉਣ ਵਾਸਤੇ ਵੀਰੇ ਇਹ ਦੋ ਬੰਦਿਆਂ ਨੂੰ ਜਿਤਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ, ਨਹੀਂ ਤਾਂ ਆਪਾਂ, ਮੇਰੀ ਗੱਲ ਸੁਣੋ, ਆਪਣੀ ਹੋਂਦ ਖਤਮ ਹੋ ਜਾਣੀ ਵੀਰੇ, ਮੰਨ ਜੋ ਗੱਲ ਸੱਚੀ ਆ।
ਹੂੰ।
ਆਪਣੇ ਮਗਰ ਸਿੰਘ ਨਹੀਂ ਰਹਿਣਾ, ਕਿਸੇ ਦੇ ਨਾਲ ਮਗਰ ਕੌਰ ਨਹੀਂ ਰਹਿਣਾ, ਭਗਮਾ ਹੋ ਜਾਣਾ ਸਾਰਾ ਕੁਛ।
ਤਾਂ ਤੁਹਾਨੂੰ ਲੱਗਦਾ ਕਿ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਜੋ ਪੰਥਕ ਸਿਆਸਤ ਦੀ ਗੱਲ ਕਰਦੇ, ਉਹਨਾਂ ਨੇ ਫੈਸਲਾ ਲੈਣਾ ਚਾਹੀਦਾ ਸੀਗਾ, ਉਹਨਾਂ ਨੂੰ ਵਲਟੋਹਾ ਸਾਹਿਬ ਨੂੰ ਬਿਠਾ ਦੇਣਾ ਚਾਹੀਦਾ ਸੀ?
ਬਿਲਕੁਲ ਬਿਠਾਉਣਾ ਚਾਹੀਦਾ ਸੀਗਾ। ਉਹ ਤਾਂ ਹੁਣ ਮੈਨੂੰ ਤਾਂ ਐਂ ਸੀਗਾ ਬਿਠਾਉਣਗੇ, ਉਹ ਤਾਂ ਸਗੋਂ ਆਪ ਹੀ ਹੁਣ ਨਾਲ ਲੱਗ ਗਿਆ, ਜਿੱਦਾਂ ਕਹਿੰਦੇ ਨੇ ਵੀ ਇੱਕ ਧਿਰ ਜਿਹੀ ਨਹੀਂ ਬਣ ਜਾਂਦੀ ਵੀ ਲਿਆ ਤੇ ਪੰਡ ਪਈ ਹੁੰਦੀ ਤੇ ਕਹਿੰਦਾ ਲਿਆ ਮੈਂ ਤੈਨੂੰ ਚੁਕਾਵਾਂ, ਉਹ ਤਾਂ ਆਪ ਚੁਕਾਉਣ ਲੱਗ ਗਿਆ ਨਾਲ, ਹਾਂ ਵੀ ਦੱਬੀ ਆ ਕਿੱਲੀ।
ਹੂੰ
ਤੇ ਇਹਨਾਂ ਨਾਲ ਹੁਣੀ ਬੜੀ ਭੈੜੀ ਛਿੱਤਰ ਵੱਜਣੇ ਆ, ਮੈਂ ਦੱਸਤੀ ਗੱਲ ਤੁਹਾਨੂੰ।
ਹੂੰ ਤੁਸੀਂ ਮੂਸ
ਹਾਂ ਇਹ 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 ਉਹ ਕਹਿੰਦਾ ਨਾ ਮੈਂ ਮਝੈਲ ਹਾਂ, ਤੇ ਇੱਥੇ ਰਹਿੰਦੇ ਤਾਂ ਮਝੈਲ ਹੀ ਨੇ, ਹੈਂ ਬਿਹਾਰੀ ਤਾਂ ਨਹੀਂ ਰਹਿੰਦੇ, ਯੂਪੀ ਤੋਂ ਤਾਂ ਨਹੀਂ ਆਏ ਹੋਏ ਲੋਕ।
ਹੂੰ ਹੂੰ
ਇਹਨੂੰ ਇਹ ਵੀ ਫਿਰ ਪਤਾ ਹੋਣਾ ਚਾਹੀਦਾ ਨਾ।
ਹੂੰ
ਸੋ ਜਿਹੜੀ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ, ਮੈਂ ਗੱਲ ਕਰਨ ਲੱਗਾ ਸੀ ਵੀ ਇਹ ਦੋ ਧਿਰਾਂ ਬਣ ਗਈਆਂ ਨੇ, ਇੱਕ ਸੈਂਟਰ ਦੀ, ਇੱਕ ਨਾਲ ਆ ਆਮ ਪਾਰਟੀ ਜਿਹੜੀ ਆਈ ਜਿਹਨੂੰ ਆਪ ਦੀ ਪਾਰਟੀ ਕਹਿੰਦੇ ਨੇ।
ਹੂੰ ਹੂੰ
ਇਹ ਦੋਨੇ ਰਲ ਕੇ ਇਹਨਾਂ ਨੇ ਐਨ ਐਸ ਏ ਲਾਈ ਆ, ਸਹੀ ਆ। ਸੋ ਨਾ ਉਹ ਆਪ ਰਹੀ ਆ, ਉਹ ਵੀ ਖਾਸ ਬਣ ਗਈ ਆ।
ਹੂੰ
ਸਾਰਿਆਂ ਕੋਲ ਲੈਂਡ ਲੈਂਡ ਕਰੂਜ਼ਰ ਗੱਡੀਆਂ ਨੇ ਦੋ ਦੋ ਢਾਈ ਢਾਈ ਕਰੋੜ ਦੀਆਂ, ਉਹ ਤਾਂ ਸਾਡੇ ਕੋਲ ਨਹੀਂ ਹੈਗੀਆਂ। ਜਿਹੜੇ ਪੱਚੀ ਪੱਚੀ ਸਾਲਾਂ ਤੋਂ ਰਹੇ ਨੇ, ਜਿਹੜੀਆਂ ਇਹਨਾਂ ਕੋਲ ਗੱਡੀਆਂ ਨੇ, ਸਾਰੇ ਮੰਤਰੀਆਂ ਕੋਲ ਵੇਖ ਲਓ ਤੁਸੀਂ, ਸਾਰੇ ਇਹਨਾਂ ਦੇ ਜਿਹੜੇ ਵਰਕਰ ਨੇ ਐਮ ਐਲ ਏਆਂ ਕੋਲੇ।
ਹੂੰ ਹੂੰ
ਚਲੋ ਮੈਂ ਇਹ ਨਹੀਂ ਕਹਿੰਦਾ ਸਾਰੇ ਵੀ ਮਾੜੇ ਨੇ, ਕੋਈ ਵਿੱਚ ਚੰਗਾ ਵੀ ਹੋਊਗਾ, ਜਿਵੇਂ ਆਪਣਾ
ਹੂੰ ਕੁੰਵਰ ਵਿਜੇ ਪ੍ਰਤਾਪ ਜੀ।
ਕੁੰਵਰ ਵਿਜੇ ਪ੍ਰਤਾਪ ਆ, ਵਧੀਆ ਬੰਦਾ ਆ, ਵਧੀਆ ਗੱਲ ਕਰਦਾ ਆ, ਨਾਲੇ ਗੈਰ ਸਿੱਖ ਆ।
ਹੂੰ ਹੂੰ
ਇਹੋ ਜਿਹੇ ਬੰਦੇ ਵੀ ਹੈਗੇ ਨੇ, ਬੀਨਾਸ ਤਾਂ ਨਹੀਂ ਹੋਇਆ।
ਹੂੰ
ਪਰ ਤੁਸੀਂ ਇਹਨਾਂ ਨੇ ਮੈਨੂੰ ਲੱਗਦਾ ਦੋ ਹਜ਼ਾਰ ਬਾਈ ਦੇ ਵਿੱਚ ਇਹਨੇ ਨੌ ਤੋਲੇ ਸੋਨਾ, ਲਗਭਗ ਨੌ ਦਸ ਤੋਲੇ ਸੋਨਾ ਜਿਹੜਾ ਜਦੋਂ ਚੋਣ ਕਮਿਸ਼ਨਰ ਨੂੰ ਦੱਸਿਆ ਸੀਗਾ, ਤੇ ਅੱਜ ਤਾਂ ਮੈਨੂੰ ਲੱਗਦਾ ਕੱਲੀ ਮਾਤਾ ਦੀ ਇੱਕ ਵੰਗ ਹੀ ਨੌ ਦਸ ਤੋਲਿਆਂ ਦੀ ਹੋਣੀ ਆ।
ਹਾਂ ਹੂੰ ਹੂੰ
ਹੈਂ, ਮਤਲਬ ਕਿਲੋਆਂ ਦੇ ਹਿਸਾਬ ਨਾਲ ਇਕੱਠਾ ਕਰ ਲਿਆ ਆ। ਜਦੋਂ ਭਾਬੀ ਸਿਮਰੋ ਦਾ ਨਾਂ ਲੈਂਦਾ ਸੀਗਾ ਵੀ ਮਣਾਂ ਦੇ ਹਿਸਾਬ ਨਾਲ ਪਿਆ ਆ, ਤੁਹਾਡੇ ਤਾਂ ਕੰਨ ਨੰਗੇ ਪਏ ਨੇ, ਕੋਕੇ ਹੈ ਨਹੀਂਗੇ ਤੁਹਾਡੇ ਕੰਨਾਂ 'ਚ, ਹੈਂ, ਕੰਨਾਂ 'ਚ ਤੁਸੀਂ ਤੀਲੇ ਪਾਏ ਹੋਏ ਨੇ। ਉੱਥੇ ਮੈਂ ਜਿੱਦਣ ਸੰਗਰੂਰ ਦਿੜਬੇ ਗਿਆ, ਮੇਰੇ ਸਾਹਮਣੇ ਦੋ ਸੌ ਬੀਬੀ ਬੈਠੀ ਸੀਗੀ।
ਹੂੰ
ਮੈਂ ਕਿਹਾ ਤੁਹਾਡੇ ਕਿੰਨਿਆਂ ਕੁ ਨੇ ਕਾਂਟੇ ਪਾ ਲਏ ਨੇ ਹੁਣ, ਕਿੰਨਿਆਂ ਕੁ ਨੇ ਤੁਸੀਂ ਹਾਰ ਪਾ ਲਏ ਨੇ?
ਹੂੰ ਹੂੰ ਹੂੰ
ਕਹਿੰਦੇ ਕਿਸੇ ਨੇ ਨਹੀਂ ਪਾਏ, ਕਿਸੇ ਨੂੰ ਨਹੀਂ ਮਿਲੇ। ਤੇ ਮੈਂ ਕਿਹਾ ਤੁਹਾਨੂੰ ਦੋ ਸਾਲ ਪਹਿਲਾਂ ਕਹਿ ਕੇ ਤਾਂ ਗਿਆ ਸੀਗਾ ਵੀ ਮੈਂ ਵਾਪਸ ਕਰਾਊਂਗਾ, ਹੈਂ।
ਹਾਂ ਹੂੰ
ਮੈਂ ਕਿਹਾ ਉਹੀ ਮੈਨੂੰ ਤਾਂ ਅੱਜ ਤੁਹਾਡੇ ਕੰਨਾਂ ਦੇ ਵਿੱਚ ਤੀਲੇ ਲੱਗਦੇ ਆ, ਤੁਹਾਡਾ ਕੁਝ ਬਦਲਿਆ?
ਹੂੰ
ਕਹਿੰਦੇ ਨਹੀਂ ਕੁਝ ਬਦਲਿਆ।
ਹੂੰ
ਮੈਂ ਕਿਹਾ ਬਦਲਣਾ ਵੀ ਨਹੀਂ ਗਾ, ਉਹ ਆਪ ਬਦਲ ਗਿਆ। ਮੈਂ ਕਿਹਾ ਬੜਾ ਸੋਹਣਾ, ਮੈਂ ਕਿਹਾ ਦੂਜਾ ਪਰਿਵਾਰ ਅਮਰੀਕਾ ਬੈਠਾ, ਇੱਕ ਨਵਾਂ ਹੋਰ ਵਸਾ ਲਿਆ, ਉਹ ਤਾਂ ਮੈਂ ਕਿਹਾ ਪੂਰਾ ਹੈਪੀ ਆ, ਤੁਹਾਡੇ ਤੋਂ ਕੀ ਲੈਣਾ ਉਹਨਾਂ ਨੇ।
ਹੈਪੀ। ਤੁਸੀਂ ਮੂਸੇ ਵਾਲੇ ਦੇ ਨਾਲ ਰਹੇ, ਮੂਸੇ ਵਾਲਾ ਤੁਹਾਨੂੰ ਚਾਚਾ ਕਹਿੰਦਾ ਸੀ। ਮੂਸੇ ਵਾਲੇ ਨੇ ਗੀਤ ਕੱਢਿਆ ਕਿ ਨਾ ਦੋ ਗਲੀਆਂ ਬੀਬੀ ਖਾਲੜਾ ਹਰਾਈ, ਉਹਦੇ ਗੀਤ ਦਾ ਪ੍ਰਭਾਵ ਹੈ ਖਡੂਰ ਸਾਹਿਬ?
ਬਿਲਕੁਲ ਸਾਰੇ ਸਾਰੇ ਲੋਕ ਇਹ ਹੀ ਗੱਲ ਕਹਿੰਦੇ ਨੇ ਕਰਨ ਵੀ ਦੇਖਿਓ ਕਿਤੇ ਬੀਬੀ ਖਾਲੜਾ ਵਾਲੀ ਨਾ ਕਰਿਓ। ਹਰ ਬੰਦੇ ਦੇ ਜ਼ਬਾਨ ਦੇ ਉੱਤੇ ਇਹ ਗੱਲ ਆ, ਪਹਿਲੀ ਗੱਲ ਆ।
ਹੂੰ
ਤੇ ਇਹ ਹੋਣੀ ਨਹੀਂ ਗਾਇਤੀ, ਕੰਡਾ ਕੱਢ ਦੇਣਾ, ਜਿਤਾ ਦੇਣਾ ਹੈ।
ਕਹਿੰਦਾ
ਵੇਖ ਲਈ ਜਿਤਾਉਣਾ ਵੀ ਬਹੁਤ ਵੱਡੀ, ਜਿਵੇਂ ਮਾਨ ਸਾਹਿਬ ਨੂੰ ਨੜਿਨਵੇਂ ਦੇ ਵਿੱਚ ਜਿਤਾਇਆ ਸੀ ਨਾ ਚਾਰ ਲੱਖ ਅੱਸੀ ਹਜ਼ਾਰ ਵੋਟ ਤੇ, ਬਹੁਤ ਵੱਡੀ ਲੀਡ ਆਉਣੀ, ਸੱਚੀ ਗੱਲ ਆ।
ਹੂੰ
ਮੈਂ ਤੈਨੂੰ ਕਹਿ ਤਾ ਅੱਜ ਜਿੰਨਾ ਕੁ ਮੈਂ ਦੇਖਿਆ ਆਣ ਕੇ ਇੱਥੇ, ਬਾਕੀ ਹੁਣ ਆਪਾਂ ਦੇਖਣਾ ਵੀ ਇਹ ਜਾ ਕੇ, ਤੇ ਬਾਕੀ ਮੈਂ ਜਿੰਨਾ ਕੁ ਸੁਣਿਆ ਦੇਖਿਆ ਹੈ, ਕੰਡਾ ਕੱਢ ਦੇਣਾ।
ਅੱਛਾ। ਹੂੰ।